ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਮੋਸਟ ਡਿਮਾਂਡਡ ਵੀਡੀਓ। ਉਹ ਕਿਹੜੀ ਵੀਡੀਓ ਜੀ? ਟਾਈ ਐਂਡ ਡਾਈ ਕੋਟੀਆਂ ਦੀ। ਜਿਵੇਂ ਬਹੁਤ ਭੈਣਾਂ ਦੀ ਡਿਮਾਂਡ ਸੀਗੀ, ਉਦੋਂ ਡਿਮਾਂਡ ਆਪਾਂ ਪੂਰੀ ਤਾਂ ਕਰਕੇ ਨਹੀਂ ਕਰ ਸਕੇ ਕਿਉਂਕਿ ਹੋਮਮੇਡ ਚੀਜ਼ਾਂ ਨੂੰ, ਜਿਹੜੇ ਹੈਂਡਮੇਡ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਟਾਈਮ ਲੱਗਦਾ ਤੇ ਥੋੜ੍ਹਾ ਜਿਹਾ ਉੱਨ ਵਗੈਰਾ ਵੀ ਘੱਟ ਗਈ ਸੀ ਆਉਣ ਤੋਂ। ਹੁਣ ਆਪਣੇ ਕੋਲ ਉੱਨ ਆ ਚੁੱਕੀ ਹੈ ਜੀ ਤੇ ਤੁਸੀਂ ਹੁਣ ਆਰਡਰ ਆਪਣੇ ਪਲੇਸ ਕਰ ਸਕਦੇ ਹੋ ਤੇ ਤੁਹਾਨੂੰ ਮੈਂ ਦਿਖਾਉਣੀ ਹਾਂ ਕਿਹੜੀਆਂ ਕਿਹੜੀਆਂ ਕੋਟੀਆਂ ਆਪਣੇ ਰੈਡੀ ਹੋਈਆਂ ਨੇ ਜੀ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਜੈਂਟਸ ਸਵੈਟਰ ਵਾਸਤੇ। ਮੈਂ ਤੁਹਾਨੂੰ ਸਵੈਟਰ ਹੀ ਦਿਖਾ ਦਿੰਦੀ ਹਾਂ ਪਹਿਲਾਂ, ਕਿਉਂਕਿ ਆਪਾਂ ਨੇ ਹੁਣ ਇਹ ਬੰਦ ਕਰਕੇ ਰੱਖਤੇ ਸੀਗੇ। ਵੈਸੇ ਤਾਂ ਮੈਂ ਦਿਖਾਇਆ ਹੋਇਆ ਇਹ ਪਹਿਲਾਂ ਵੀਡੀਓ 'ਚ, ਪਰ ਮੇਰੀ ਉਹ ਭੈਣ ਵਾਸਤੇ ਹੈ ਜਿਹੜੀ ਦੇਖਣਾ ਚਾਹੁੰਦੀ ਆ। ਇਹ ਦੇਖੋ ਜੀ, ਇੱਦਾਂ ਦਾ ਜੈਂਟਸ ਸਵੈਟਰ ਹੈ। ਤੁਸੀਂ ਇਹਨਾਂ ਦੇ ਪਾਇਆ ਹੋਇਆ ਵੀ ਦੇਖਿਆ ਹੋਊਗਾ, ਕਿਉਂਕਿ ਆਪਾਂ ਵੇਅਰ ਕਰਕੇ ਦਿਖਾ ਦਿੰਦੇ ਹਾਂ, ਕਿਉਂਕਿ ਵੇਅਰ ਕੀਤੀ ਹੋਈ ਚੀਜ਼ ਦਾ ਜ਼ਿਆਦਾ ਪਤਾ ਲੱਗ ਜਾਂਦਾ, ਠੀਕ ਹੈ ਜੀ। ਤੁਸੀਂ ਇਸ ਸਵੈਟਰ ਨੂੰ ਬਾਏ ਵੀ ਕਰ ਸਕਦੇ ਹੋ ਤੇ ਜੇ ਇਹਦੇ ਵਾਂਗ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਵੀ ਦੇ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕੋਟੀਆਂ। ਇਹ ਦੇਖੋ ਜੀ, ਇਹ ਹੈਗੀ ਆਪਣੀ ਪਹਿਲੀ ਕੋਟੀ। ਇੱਦਾਂ ਬਾਹਾਂ ਇਹਦੀਆਂ ਪਲੇਨ ਨੇ ਤੇ ਅਗਲੇ ਪੱਲੇ ਤੇ ਇਹਦੀ ਬੁਣਤੀ ਪਾਈ ਹੋਈ ਆ ਤੇ ਪਿਛਲਾ ਪੱਲਾ ਇਹਦਾ ਬਿਲਕੁਲ ਪਲੇਨ ਆ ਤੇ ਇਹ ਬਾਂਹ ਵੀ ਬਿਲਕੁਲ ਪਲੇਨ ਆ ਤੇ ਇਹਦਾ ਗੋਲ ਗਲਾ ਕੀਤਾ ਹੋਇਆ ਜੀ, ਠੀਕ ਹੈ ਜੀ। ਤੇ ਬਟਨ ਆਪਾਂ ਇਹਦੇ ਨਾਲ ਦੇ ਲਾਏ ਹੋਏ ਨੇ। ਤੇ ਜੇ ਆਪਾਂ ਇਹਦੀ ਲੈਂਥ ਦੀ ਗੱਲ ਕਰੀਏ, ਲੈਂਥ ਪਹਿਲਾਂ ਹੀ ਨਾਪ ਲਈ ਮੈਂ, ਵੀਡੀਓ ਜ਼ਿਆਦਾ ਲੰਮੀ ਨਾ ਹੋਵੇ। ਲੈਂਥ ਇਹ ਹੈਗੀ ਇਹਦੀ ਵੀਹ ਇੰਚ ਲੈਂਥ ਹੈ ਜੀ ਤੇ ਵੀਹ ਇੰਚ ਹੀ ਬਾਂਹ ਦੀ ਲੈਂਥ ਆ। ਤੁਸੀਂ ਜਿਨ੍ਹਾਂ ਦੇ ਇਹ ਕੋਟੀ ਮੇਚ ਆਉਂਦੀ ਆ ਜਾਂ ਇੰਨਾ ਨਾਪ ਆ, ਤੁਸੀਂ ਇਹਨੂੰ ਬਾਏ ਕਰ ਸਕਦੇ ਹੋ ਜੀ, ਠੀਕ ਹੈ ਜੀ। ਤੇ ਹੁਣ ਹੈਗੀ ਆਪਣੀ ਦੋ ਨੰਬਰ ਕੋਟੀ। ਇਹ ਦੇਖੋ, ਇਹਦੀ ਬੁਣਤੀ ਸੇਮ ਹੈ ਜੀ, ਬਿਲਕੁਲ ਇਹਦੇ ਵਰਗੀ ਓ ਸੇਮ ਕੋਟੀ ਹੈ ਇਹ। ਇਹ ਦੇਖੋ, ਬਹੁਤ ਭੈਣਾਂ ਨੂੰ ਇਹ ਕੋਟੀਆਂ ਬਹੁਤ ਸੋਹਣੀਆਂ ਲੱਗੀਆਂ ਨੇ। ਇਹਦੇ ਬਟਨਾਂ ਦੇ ਵਿੱਚ ਫਰਕ ਆ, ਬਟਨਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਫਰਕ ਆਪਾਂ ਸਾਰਿਆਂ 'ਚ ਰੱਖਿਆ ਹੋਇਆ, ਠੀਕ ਹੈ ਜੀ। ਤੇ ਇਹ ਕੋਟੀਆਂ ਤੁਸੀਂ ਲੈ ਸਕਦੇ ਹੋ, ਰੈਡੀ ਨੇ, ਬਿਲਕੁਲ ਰੈਡੀ ਨੇ ਇਹ। ਇਹਦੀ ਵੀ ਵੀਹ ਇੰਚ ਲੈਂਥ ਹੈ ਜੀ ਤੇ ਵੀਹ ਇੰਚ ਬਾਂਹ ਦੀ ਲੈਂਥ ਆ। ਆਪਾਂ ਇਹ ਸੇਮ ਨਾਪ ਦੀਆਂ ਤਿਆਰ ਕੀਤੀਆਂ ਨੇ। ਇਹ ਜਾਣੀ ਨਾਪ ਜਿਹੜਾ ਹੈਗਾ ਮੇਰਾ ਨਾਪ ਹੈ ਜੀ, ਮੈਂ ਆਪਣੇ ਨਾਪ ਦੀਆਂ ਤਿਆਰ ਕੀਤੀਆਂ ਨੇ, ਕਿਉਂਕਿ ਬਹੁਤ ਭੈਣਾਂ ਦੀ ਹਾਈਟ ਤੇ ਜਾਣੀ ਬਾਡੀ ਮੇਰੇ ਵਰਗੀ ਹੁੰਦੀ ਆ, ਉਹ ਇਸ ਕੋਟੀ ਨੂੰ ਖਰੀਦ ਸਕਦੀਆਂ ਨੇ, ਠੀਕ ਹੈ ਜੀ।
ਤੇ ਹੁਣ ਆਪਣੇ ਕੋਲ ਉੱਨ ਆ ਚੁੱਕੀ ਆ, ਹੁਣ ਤੁਸੀਂ ਇਹਨਾਂ ਦੇ ਆਰਡਰ ਪਲੇਸ ਕਰ ਸਕਦੇ ਹੋ। ਤੇ ਜਿਹੜੀਆਂ ਭੈਣਾਂ ਮੇਰੀਆਂ ਪੱਚੀ ਪੱਚੀ ਇੰਚ ਦੀਆਂ ਮੰਗਦੀਆਂ ਨੇ, ਉਹਨਾਂ ਦੀਆਂ ਵੀ ਰੈਡੀ ਹੋ ਰਹੀਆਂ ਨੇ ਹੁਣ। ਤੇ ਇਹਦੇ ਵੀ ਦੇਖੋ ਬਟਨ ਕਿੰਨੇ ਸੋਹਣੇ ਲੱਗੇ ਹੋਏ ਨੇ। ਇਹਦੀ ਵੀ ਬਾਂਹ ਉਵੇਂ ਹੀ ਹੈ ਜੀ, ਇਹਦੀ ਵੀ ਵੀਹ ਇੰਚ ਲੈਂਥ ਆ, ਵੀਹ ਇੰਚ ਬਾਂਹ ਦੀ ਲੈਂਥ ਆ, ਠੀਕ ਹੈ ਜੀ। ਇਹ ਦੇਖੋ, ਪਤਾ ਕੀ ਹੈ, ਸਰਦੀ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਰੈਡੀ ਨਹੀਂ ਹੁੰਦੀਆਂ। ਹੁਣ ਆਪਣੇ ਕੋਲ ਵੀ ਨਾ ਟਾਈਮ ਵਾਧੂ ਆ ਤੇ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ, ਨਾਲੇ ਤੁਹਾਨੂੰ ਕਾਹਲੀ ਕੁੱਟਣ ਦੀ ਜ਼ਰੂਰਤ ਨਹੀਂ ਪਊਗੀ, ਠੀਕ ਹੈ ਜੀ। ਫਿਰ ਕਈ ਭੈਣਾਂ ਬਹੁਤ ਸਾਹ ਚੜ੍ਹਾ ਲੈਂਦੀਆਂ ਨੇ ਵੀ ਸਾਡੀਆਂ ਕੋਟੀਆਂ ਰੈਡੀ ਨਹੀਂ ਹੋਈਆਂ। ਤੇ ਆਪਣੇ ਕੋਲ ਤਾਂ ਜਦੋਂ ਕੋਟੀਆਂ ਬਣ ਜਾਣਗੀਆਂ ਜੀ, ਆਪਾਂ ਉਦੋਂ ਹੀ ਪਿੱਕ ਪਾ ਦਿੰਦੇ ਹੁੰਦੇ ਹਾਂ। ਆਪਾਂ ਕੀ ਕਰਨੀ ਰੱਖ ਕੇ ਤੁਹਾਡੀਆਂ ਕੋਟੀਆਂ, ਹੈ ਨਾ? ਸਾਨੂੰ ਤਾਂ ਹੁੰਦਾ ਵੀ ਫਟਾਫਟ ਆਪਾਂ ਕੋਟੀਆਂ ਦੇ ਦਈਏ, ਠੀਕ ਹੈ ਜੀ। ਤੇ ਇਹ ਕੋਟੀ ਦੇਖੋ, ਇਹਦੀ ਬੁਣਤੀ ਥੋੜ੍ਹੀ ਜਿਹੀ ਅਲੱਗ ਆ, ਉੱਨ ਸੇਮ ਆ, ਬਟਨਾਂ ਦੇ ਵਿੱਚ ਹੀ ਫਰਕ ਆ ਤੇ ਵੀ ਸ਼ੇਪ ਇਹਦਾ ਗਲਾ ਬਣਾਇਆ ਹੋਇਆ। ਤੇ ਇਹਦੀ ਵੇਲ ਆਪਾਂ ਬਾਂਹ ਤੇ ਵੀ ਪਵਾਈਏ ਇੱਕ ਇੱਕ, ਠੀਕ ਹੈ ਜੀ। ਇਹਦੀ ਵੀ ਲੈਂਥ ਵੀਹ ਇੰਚ ਬਾਂਹ ਦੀ ਲੈਂਥ ਤੇ ਵੀਹ ਇੰਚ ਹੈਗੀ ਆ ਕੋਟੀ ਦੀ ਲੈਂਥ, ਠੀਕ ਹੈ ਜੀ। ਤੇ ਫਟਾਫਟ ਤੁਸੀਂ ਦੇਰ ਨਾ ਲਾਇਓ, ਫੇਰ ਨਾ ਕਹੋ ਵੀ ਮੈਂ ਰਹਿ ਗਈ, ਮੈਂ ਰਹਿ ਗਈ, ਠੀਕ ਹੈ ਜੀ। ਬਾਕੀ ਤਾਂ ਰੈਡੀ ਹੋ ਵੀ ਰਹੀਆਂ ਨੇ ਹੋਰ, ਬਾਕੀ ਜੇ ਤੁਹਾਡਾ ਆਪਣਾ ਨਾਪ ਆ ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਦੋ ਆਪਾਂ ਬਣਵਾਏ ਨੇ ਹੁਣ ਬਲਾਊਜ਼ ਟਾਈਪ। ਪਹਿਲਾਂ ਆਪਣਾ ਇੱਦਾਂ ਦੇ ਸੇਮ ਬਣੇ ਸੀ, ਉਹ ਸੇਲ ਹੋ ਗਏ, ਹੁਣ ਆਪਣੇ ਕੋਲ ਇਹ ਬਣ ਕੇ ਆ ਚੁੱਕੇ ਨੇ, ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਇਹਦੀ ਲੈਂਥ ਪਤਾ ਨਹੀਂ ਓਨੀ ਆ ਜਿੰਨੀ ਪਹਿਲਾਂ ਪਾਈ ਹੋਈ। ਚਲ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਮੈਂ ਉਹਨਾਂ ਨੂੰ ਲੈਂਥ ਇਹਦੀ ਮਿਣ ਕੇ ਦੱਸ ਦਿੰਦੀ ਹਾਂ। ਤੇ ਇਹ ਦੇਖੋ, ਇਹ ਵੀ ਆਪਣਾ ਨਵਾਂ ਰੈਡੀ ਹੋਇਆ ਜੀ, ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ। ਲੈਂਥ ਮੈਂ ਤੁਹਾਨੂੰ ਮਿਣ ਕੇ ਦੱਸ ਦਿੰਦੀ ਹਾਂ, ਠੀਕ ਹੈ ਜੀ। ਕੋਟੀਆਂ ਦੀ ਲੈਂਥ ਮੈਂ ਤੁਹਾਨੂੰ ਦੱਸੇ ਦਿੱਤੀ ਆ ਵੀ ਵੀਹ ਇੰਚ ਲੈਂਥ ਆ ਤੇ ਵੀਹ ਇੰਚ ਦੀ ਉਹ ਬਾਂਹ ਦੀ ਲੈਂਥ ਆ। ਇਹਦੀ ਸੋਲਾਂ ਇੰਚ ਲੈਂਥ ਹੈ ਜੀ। ਇਹ ਮੇਰੇ ਨਾਲੋਂ ਥੋੜ੍ਹੀ ਜਿਹੀ ਹੈਵੀ ਭੈਣ ਦੇ ਆ ਜਾਊਗਾ ਆਰਾਮ ਨਾਲ। ਸਤਾਰਾਂ ਇੰਚ ਇਹਦੀ ਵਿਰਥ ਹੈ ਜੀ। ਤੇ ਸੇਮ ਦੋਨੋਂ ਪਾਸੇ, ਜਿਨ੍ਹਾਂ ਨੂੰ ਛੋਟਾ ਗਲਾ ਪਸੰਦ ਨਹੀਂ ਹੈਗਾ, ਖੁੱਲ੍ਹਾ ਡੁੱਲ੍ਹਾ ਗਲਾ ਹੈ, ਜਿਨ੍ਹਾਂ ਨੂੰ ਮੇਰੀਆਂ ਭੈਣਾਂ ਨੂੰ ਇਰੀਟੇਸ਼ਨ ਜਿਹੀ ਹੁੰਦੀ ਹੈ ਇੱਥੋਂ ਜੇ ਆਪਾਂ ਛੋਟੇ ਗਲੇ ਪਾ ਲੈਂਦੇ ਹਾਂ, ਤੇ ਇਹਨੂੰ ਤੁਸੀਂ ਬਾਏ ਕਰ ਸਕਦੇ ਹੋ ਜੀ। ਲੈ ਕੇ ਰੱਖ ਲਓ ਚੜ੍ਹ, ਬਸ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਜੇ ਚੜ੍ਹਦੀ ਸਰਦੀ ਆਪਣੀ ਪਾ ਕੇ ਗਵਾਂਢਣ ਨੂੰ ਸਾੜ ਦਿਓ ਵੀ ਲੈ ਭੈਣੇ ਮੈਂ ਤਾਂ ਬਣਵਾ ਲਈ, ਤੂੰ ਪਿੱਛੇ ਰਹਿ ਗਈ। ਇਹਦੀ ਹੈਗੀ ਜੀ ਸਾਢੇ ਸੋਲਾਂ ਇੰਚ ਲੈਂਥ, ਠੀਕ ਹੈ ਜੀ। ਤੇ ਹੁੰਦਾ ਹੀ ਆ ਸਾਰੀਆਂ ਭੈਣਾਂ ਨੂੰ ਵੀ ਨਵੀਂ ਚੀਜ਼ ਪਾਈਏ ਆਪਾਂ, ਫਿਰ ਸਭ ਨੂੰ ਦਿਖਾਈਏ, ਹੈ ਨਾ। ਇਹਨਾਂ ਚੀਜ਼ਾਂ ਕਰਕੇ ਹੀ ਆਪਾਂ ਜਿਉਂਦੇ ਰਹਿੰਦੇ ਹਾਂ ਜੀ, ਕਿਉਂਕਿ ਆਪਾਂ ਨੂੰ ਚਾਅ ਏ। ਪੰਦਰਾਂ ਇੰਚ ਵਿਰਥ ਹੈ ਜੀ।
ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੇ ਚਾਅ ਰਹਿੰਦੇ ਨੇ, ਮੈਨੂੰ ਲੱਗਦਾ ਵੀ ਉਹ ਜਿਉਂਦਿਆਂ 'ਚ ਹੁੰਦੀਆਂ ਨੇ, ਅਤੇ ਬਹੁਤ ਭੈਣਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਕਿਸੇ ਕਾਰਨ ਕਰਕੇ ਹੈ ਨਾ ਚਾਅ ਮਰ ਜਾਂਦੇ ਨੇ, ਉਹਨਾਂ ਦੇ ਚਾਅ ਢਿੱਡ ਦੇ ਵਿੱਚ ਪਏ ਰਹਿੰਦੇ ਨੇ। ਆਪਣੇ ਚਾਅ, ਛੋਟੀ ਛੋਟੀ ਖੁਸ਼ੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਅਤੇ ਇਹ ਸੂਟਾਂ ਦੀ ਵੀਡੀਓ ਮੈਂ ਹੁਣੀ ਪਾ ਕੇ ਹਟੀ ਹਾਂ ਹਜੇ, ਇਹ ਸੂਟਾਂ ਦੀ ਵੀਡੀਓ ਮੈਂ ਹੁਣੇ ਬਣਾ ਕੇ ਹਟੀ ਹਾਂ, ਅਤੇ ਉਹ ਵੀ ਮੈਨੂੰ ਲੱਗਦਾ ਕੋਟੀਆਂ ਦੀ ਵੀਡੀਓ ਤੋਂ ਪਹਿਲਾਂ ਤੁਹਾਡੇ ਕੋਲ ਆ ਜਾਊਗੀ, ਤੁਸੀਂ ਉਹਨੂੰ ਵੀ ਚੈੱਕ ਕਰ ਲਿਓ। ਵਿਦ ਪ੍ਰਾਈਜ਼ ਮੈਂ ਵੀਡੀਓ ਪਾਈ ਹੋਈ ਆ, ਠੀਕ ਹੈ ਜੀ। ਅਤੇ ਚਲੋ ਠੀਕ ਹੈ ਭੈਣੇ, ਆਪਣੇ ਆਰਡਰ ਪਲੇਸ ਕਰ ਸਕਦੇ ਹੋ। ਬਸ ਸ਼ਿਕਾਇਤ ਨਾ ਕਰਿਆ ਕਰੋ ਵੀ ਦੇਰ ਲੱਗ ਗਈ, ਟਾਈਮ ਲੱਗ ਗਿਆ, ਤੁਸੀਂ ਇਹ ਬਣਾਉਂਦੇ ਨਹੀਂ ਜੀ। ਇਹਨਾਂ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ ਜੀ, ਪਰ ਬਣਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ। ਚੀਜ਼ ਜਿਹੜੀ ਹੋਊਗੀ ਫਿਨਿਸ਼ਿੰਗ ਵਾਲੀ ਹੋਊਗੀ। ਤੁਸੀਂ ਇਹਨਾਂ ਕੋਟੀਆਂ ਨੂੰ ਬਿਲਕੁਲ ਨੇੜੇ ਤੋਂ ਵੀ ਦੇਖ ਸਕਦੇ ਹੋ, ਬਹੁਤ ਵਧੀਆ ਫਿਨਿਸ਼ਿੰਗ ਨਾਲ ਬਣਾਈਆਂ ਹੋਈਆਂ ਨੇ। ਅਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।